ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਚੱਲੇ ਆ ਖੰਨੇ। ਅੱਜ ਹੈਗਾ ਖੰਨੇ ਮੇਲਾ patatoh, ਆਲੂਆਂ ਦਾ ਮੇਲਾ, ਕਿਉਂਕਿ ਸਾਰੇ ਇੰਪਲੀਮੈਂਟ ਆਲੂ ਵਾਲੇ ਪਹੁੰਚਦੇ ਹੁੰਦੇ ਆ ਉੱਥੇ। ਤੇ ਆਪਾਂ ਉੱਥੇ ਚੱਲੇ ਆ ਤੇ ਤੁਹਾਨੂੰ ਦਿਖਾਵਾਂਗੇ ਉੱਥੇ ਮੇਲਾ ਵੀ ਕਿੱਦਾਂ ਦਾ ਮੇਲਾ ਲੱਗਦਾ। ਤੇ ਚਾਰ ਪੰਜ ਸਾਲ ਤੋਂ ਲੱਗਣ ਲੱਗਿਆ ਤੇ ਹੁਣ ਮੇਲਾ ਬਹੁਤ ਵਧੀਆ ਲੱਗਣ ਲੱਗ ਗਿਆ ਜੀ ਉਹ। ਤੇ ਤਕਰੀਬਨ ਦੂਰੋਂ ਦੂਰੋਂ ਕਿਸਾਨ ਵੀਰ ਜਿਹੜੇ ਉਹ ਆਉਣ ਲੱਗ ਗਏ ਨੇ ਤੇ ਆਪਾਂ ਵੀ ਜਾ ਕੇ ਉੱਥੇ ਇੰਪਲੀਮੈਂਟ ਲਾਉਣੇ ਆ ਤੇ ਮੇਲਾ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਵਿੱਚ ਇਦਾਂ ਹੀ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਬਣੇ ਰਹੋ ਵੀਡੀਓ 'ਚ ਇਦਾਂ ਹੀ। ਲਓ ਬਾਈ ਜੀ, ਚੱਲ ਰਹੀ ਹੈ ਜੀ ਟੈਸਟਿੰਗ ਤੇ ਟਰੈਕਟਰ ਨਾਲ ਪਾ ਕੇ ਬੇਲਰ ਦੀ ਟੈਸਟਿੰਗ ਚੱਲ ਰਹੀ ਹੈ ਨੋਟਰਾ ਨੂਟਰਾ ਵਗੈਰਾ ਦੀ। ਤੇ ਫੁੱਲ ਰਿਪੇਅਰ ਕਰਕੇ ਫਿਰ ਸਾਡੇ ਜਿਹੜੇ ਆਪਣੇ ਮਕੈਨੀਕਲ ਵਾਲੇ ਵੀਰ ਨੇ ਸਾਡੇ ਜਿਹੜੇ ਕੰਮ ਕਰਦੇ ਨੇ, ਆ ਦੇਖੋ ਫਿਰ ਉਹ ਚੈੱਕ ਕਰਦੇ ਨੇ। ਇੱਕ ਵਾਰ ਰਿਪੇਅਰ ਕਰਕੇ ਸਾਰੀ ਮਸ਼ੀਨ ਬਾਈ ਜੀ ਟੈਸਟਿੰਗ ਹੋ ਕੇ ਜਾਣੀ ਆ, ਜੋ ਵੀ ਫਿਰਕੀ ਫੁਰਕੀ ਸਾਰਾ ਕੁਝ ਟੈਸਟਿੰਗ ਹੋਣੀ ਹੈ ਇਹਦੀ। ਤੇ ਬਾਅਦ ਚੋਂ ਹੁਣ ਇਹਨਾਂ ਨੇ ਆ ਧਾਗੇ ਪਾਤੇ, ਥੱਲੇ ਹੀ ਰੱਖਦੇ ਧਾਗੇ, ਕਿਉਂਕਿ ਪਾਉਣ ਦੀ ਲੋੜ ਨਹੀਂ ਰੀਲ। ਥੋੜੇ ਧਾਗੇ ਪਾ ਕੇ ਹੁਣ ਇਹਦੀਆਂ ਗੱਠਾਂ ਗੁੱਠਾਂ ਦੀ ਬਾਈ ਸਾਰੀ ਟੈਸਟਿੰਗ ਕਰਨੀ ਆ ਵੀ ਕਿਵੇਂ ਗੱਠ ਮਾਰਦਾ, ਕਿੱਦਾਂ ਦੀ ਮਾਰਦਾ, ਖਿੰਡਦੀ ਤਾਂ ਨਹੀਂ, ਗੱਠ ਪ੍ਰੋਪਰ ਮਾਰਦਾ, ਉਹ ਚੀਜ਼ ਸਾਰੀ ਚੈੱਕ ਹੋਊਗੀ ਜੀ। ਹੁਣ ਸਾਰਾ ਕੁਝ ਓਕੇ ਕਰਤਾ ਜੀ ਇਹ। ਬਾਕੀ ਹੁਣ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਟੈਸਟਿੰਗ ਹੁੰਦੀ ਹੈ, ਗੱਠ ਕਿਵੇਂ ਮਰਾ ਕੇ ਦੇਖਦੇ। ਲਓ ਜੀ, ਹੁਣ ਲੱਗੇ ਟੈਸਟਿੰਗ ਕਰਨ ਤੇ ਹੁਣ ਦੇਖਾਂਗੇ ਵੀ ਗੱਠ ਕਿੱਦਾਂ ਦੀ ਮਾਰਦਾ। ਦੇਖੋ
ਇੱਥੇ ਪਾ।
ਔਰ ਇਹ ਸਾਈਡਾਂ ਤੇ ਪਾ ਦੇਣਾ ਤੇ ਉਹ ਦੇਖੋ ਗੱਠ ਵੱਜ ਰਹੀ ਹੈ। ਆ ਆ ਗੱਠ ਵੱਜ ਕੇ ਆ ਰਹੀ ਹੈ ਜੀ, ਦੇਖੋ ਪੂਰਾ ਪੂਰਾ। ਆ ਲਓ, ਐਂ ਦੇਖਣਾ ਵੀ ਕੋਈ ਖੁੱਲਦੀ ਤਾਂ ਨਹੀਂ।
ਸਤਾਰਾਂ ਨੰਬਰ ਚਾਬੀ ਲੈ ਕੇ ਆਏ ਸੋਲਾਂ ਸਤਾਰਾਂ ਦੀ।
ਆ ਦੇਖੋ ਪ੍ਰੋਪਰ ਗੱਠਾ ਵੱਜਿਆ ਜੀ। ਹੁਣ ਦੁਬਾਰਾ ਦੇਖਿਓ ਜੀ।
ਲੰਬੀ ਗੱਠ ਮਰਾਈ ਹੁਣ। ਆਹ ਨਾੜ ਪਾ ਲਾਈਟ ਵਾਲੇ ਚ।
ਆ ਜਿਹੜੇ ਪਿਸਟਨ ਆਹ ਘੁੰਮਣਗੇ ਨਾ ਟਰਨ ਹੋਲਡ।
ਭਾਈ ਟਾਇਰ ਕਰਦਾ ਬਿੱਲੋ ਕਾਲੀ।
ਕੋਈ ਬਾਅਦ ਚੋਂ ਕਰਦੀ, ਹੁਣ ਚੱਲਦਾ ਪਹਿਲਾਂ, ਬਾਅਦ ਚੋਂ ਕਰਾਂਗੇ। ਕੱਟਦੀ ਲੰਬੀ ਆ, ਨਾਟਾ ਤੱਕ ਆ ਜਾ ਹੁਣ। ਆ ਕਰਦੇ ਬੰਦ ਬਾਬੇ।
ਲਓ ਜੀ, ਇਹਦੀ ਟੈਸਟਿੰਗ ਹੋ ਗਈ ਪੂਰੀ।
ਤੀਹ ਬੱਤੀ ਚਾਬੀ ਦੇ ਦੇ।
ਤੇ ਆ ਦੇਖੋ, ਪੂਰੀਆਂ ਗੱਠਾਂ ਮਰਾ ਕੇ ਦੇਖਦੇ ਐਨ ਬਿਲਕੁਲ ਵਧੀਆ ਗੱਠ ਮਾਰਦਾ।
ਤੀਹ ਬੱਤੀ ਚਾਬੀ ਪਾਨਾ ਲੈ ਇੱਕ ਥੋੜਾ
ਹੁਣ ਇਹ ਐਨ ਪੂਰਾ ਟੈਸਟਿੰਗ ਚ ਪਾਸ ਆ ਜੀ।
ਟਰੈਲ ਕੀ ਲਈ ਅੱਠ ਨੰਬਰ
ਇੱਦਾਂ ਟੈਸਟਿੰਗ ਹੋ ਕੇ ਫੇਰ ਇਹਨੂੰ ਹੁਣ ਦਵਾ ਭੇਜਣਾ ਜੀ ਘਰੇ ਆਪਾਂ, ਐਨ ਬਿਲਕੁਲ ਓਕੇ ਕਰਕੇ ਜੀ।
ਪੈਪ ਲੈ ਆਈ।
ਮੈਂ ਕਰਦੇ ਬੰਦ।
ਲਓ ਵੀਰ, ਖੰਨੇ ਆਏ ਹੋਏ ਸੀਗੇ ਮੰਡੀ 'ਚ ਰਹਾਉਣ ਵਾਲੇ ਪਾਸੇ ਮੇਲੇ ਤੇ, ਤੇ ਕਈ ਕੰਪਨੀਆਂ ਨੇ ਬਾਈ ਇੰਪਲੀਮੈਂਟ ਲਾਏ ਹੋਏ ਆ ਮਹਿੰਦਰਾ ਵਾਲਿਆਂ ਨੇ। ਤੇ ਇੱਧਰ ਆ ਗਏ ਡਰੋਲੀ ਵਾਲੇ, ਗਾਹਾਂ ਆ ਗਏ ਬਾਈ ਰਤਨ ਵਾਲੇ, ਉਹ ਤੋਂ ਗਾਹਾਂ ਆ ਗਏ ਬਸੰਤ ਆਲੂ ਮਸ਼ੀਨਰੀ। ਤੇ ਕਾਫੀ ਕੰਪਨੀਆਂ ਨੇ ਬਾਈ ਇੰਪਲੀਮੈਂਟ ਲਾਏ ਹੋਏ ਆ ਤੇ ਬਹੁਤ ਜ਼ਿਮੀਦਾਰ ਵੀਰ ਜਿਹੜੇ ਆਏ ਹੋਏ ਨੇ ਮੇਲਾ ਦੇਖਣ ਵਾਸਤੇ। ਤੇ ਬਾਕੀ ਇੱਧਰ ਟਰਾਲੇ ਟਰੂਲੇ ਵੀ ਆ ਗਏ, ਕਿਸੇ ਨੇ ਤਿਆਰ ਕਰਾਉਣੇ ਹੋਣ ਮੁੰਡੇ ਵਾਲੇ, ਕਹਿੰਦੇ ਵਧੀਆ ਟਰਾਲੇ ਤਿਆਰ ਕਰਦੇ ਨੇ, ਬਹੁਤ ਘੈਂਟ ਟਰਾਲੇ ਤਿਆਰ ਕਰਦੇ ਨੇ, ਇਹ ਵੀ ਲੱਗੇ ਹੋਏ ਨੇ। ਇੱਧਰ ਗਿੱਲ ਅਜਨੇਰ ਵਾਲੇ ਤਵੀਆਂ ਤੁਵੀਆਂ ਵਗੈਰਾ, ਟੇਲਰ, ਜਿੰਦਰਾ, ਕਾਫੀ ਜ਼ਿਆਦਾ ਸਮਾਨ ਜਿਹੜੇ ਲਾਈ ਬੈਠੇ ਨੇ। ਤੇ ਇੱਧਰ ਗਾਹਾਂ ਆ ਗਏ ਬਾਈ ਟਰਾਲੇ, ਤੇ ਟਰਾਲਾ ਬਾਈ ਪੂਰਾ ਬਿਲਕੁਲ ਘੈਂਟ ਟਰਾਲਾ ਬਣਿਆ ਹੋਇਆ। ਤੁਹਾਨੂੰ ਟਰਾਲਾ ਦਿਖਾ ਦਿੰਦੇ ਹਾਂ ਨੇੜੇ ਤੋਂ ਆਪਾਂ।
ਨਾ ਜਰ ਲੱਗਣੀ ਚ ਨਾ ਵਾਸਤਾ।
ਉਹ ਹੁੱਕ ਹੱਕ ਪੂਰੀ ਬਾਈ ਹੈਵੀ ਲਾਈ ਹੋਈ ਹੈ, ਘੱਟੋ ਘੱਟ ਵੀ ਚਾਲੀ ਪੰਜਾਹ ਕੁਇੰਟਲ ਦੇ ਕਰੀਬ ਹੋਊਗਾ ਟਰਾਲਾ ਇਹ, ਮੁੰਡੇ ਵਾਲਿਆਂ ਦਾ ਬਣਿਆ ਹੋਇਆ। ਤੇ ਇਹ ਵੀ ਕਿਸੇ ਜ਼ਿਮੀਦਾਰ ਭਰਾ ਨੇ ਤਿਆਰ ਕਰਾਇਆ, ਉੱਤੇ ਫਿਰ ਲਿਖਿਆ ਹੋਇਆ ਗੁਰਿੰਦਰ ਮਾਹਲ। ਤੇ ਬਾਕੀ ਟਰਾਲੇ ਦਾ ਬਾਈ ਹੁਣ ਕਈ ਜਾਣੀ ਕਿ ਤਿਆਰ, ਜਿਵੇਂ ਸਮਰਾਲੇ ਵਾਲੇ ਸਰਪੰਚ ਵਾਲੇ ਹੋ ਗਏ, ਠੀਕ ਹੈ ਨਾ, ਉਹ ਵੀ ਵਧੀਆ ਟਰਾਲਾ ਤਿਆਰ ਕਰਦੇ ਨੇ। ਤੇ ਕਾਫੀ ਟਰਾਲੇ ਜਿਹੜੇ ਸਾਡੇ ਪਿੰਡ ਤਿਆਰ ਹੋਏ ਨੇ ਸਮਰਾਲੇ ਵਾਲੇ ਸਰਪੰਚ ਵਾਲਿਆਂ ਦੇ, ਤੇ ਉਹ ਵੀ ਘੈਂਟ ਟਰਾਲੇ ਬਾਈ ਪੂਰੇ ਤਿਆਰ ਕਰਦੇ ਨੇ। ਬਾਕੀ ਹੁਣ ਅੱਗੇ ਦੇਖਦੇ ਆ। ਲਓ ਬਾਈ ਹੁਣੀ ਦੇਖ ਕਰ ਰਹੇ ਆ ਚੈਕਿੰਗ ਵੀਰੇ ਹੌਲੀ ਹੌਲੀ ਟਰੈਕਟਰ ਦੀ।
ਤਾਂ ਆਪਾਂ ਵੀ ਲਾਈ ਹੋਈ ਇੱਧਰ ਬਾਈ ਆਪਣੀ ਸਟਾਲ। ਆਪਣੀ ਸਟਾਲ ਦੇ ਵਿੱਚ ਆਪਾਂ ਆਪਣਾ ਬੇਲਰ ਖੜਾਇਆ ਜੀ ਇੱਕ ਸੌ ਪਝੱਤਰ, ਜਿਹੜਾ ਨਵਾਂ ਆਇਆ ਐਤਕੀ, ਸ਼ਕਤੀਮਾਨ ਦਾ ਨਵਾਂ ਆਇਆ ਇੱਕ ਸੌ ਪਝੱਤਰ। ਕਾਫੀ ਇਹਦੇ ਵਿੱਚ ਸੋਧਾਂ ਕੀਤੀਆਂ ਗਈਆਂ, ਦੂਜੇ ਬੇਲਰ ਨਾਲੋਂ ਬਹੁਤ ਜ਼ਿਆਦਾ ਚੇਂਜ ਆ ਜੀ। ਤੇ ਇਹਦੀ ਡਿਟੇਲ 'ਚ ਵੀਡੀਓ ਬਣਾਈ ਹੋਈ ਆ, ਆਪਣੇ ਜਿਹੜਾ YouTube channel ਆ ਉਹਦੇ ਉੱਤੇ ਪਈ ਆ ਜੀ ਸਾਰੀ ਵੀਡੀਓ। ਤੇ ਆ ਦੇਖੋ, ਇੱਥੇ ਚੈਨਾਂ ਹੁੰਦੀਆਂ ਸੀਗੀਆਂ ਫੀਡਰਾਂ ਨੂੰ, ਇੱਥੇ ਹੁਣ ਚੈਨ ਨਹੀਂ ਹੈਗੀ, ਸਿੱਧੀ ਉਹ ਰਾਡ ਪਾਈ ਹੋਈ ਹੈ ਜੀ, ਸਿੱਧੀ ਸ਼ਾਫਟ ਚੱਲਦੀ ਹੈ ਇੱਧਰ ਨੂੰ। ਤੇ ਆ ਖਾਨੇ ਵਾਲਾ ਜਿਹੜਾ ਰੱਸੀਆਂ ਵਾਲਾ ਖਾਨੇ ਉਹ ਲੈਦਾ ਨੇ ਤੇ ਥੱਲੇ ਟੋਲ ਵਾਲਾ ਲੈਦਾ ਵਾ ਜੀ। ਤੇ ਬਹੁਤ ਵਧੀਆ ਤਕਨੀਕ ਨਾਲ ਬਣਾਇਆ ਗਿਆ ਜਿਹੜਾ ਇਹ ਬੇਲਰ ਆ, ਤੇ ਕਾਫੀ ਕੁਝ ਚੇਂਜ ਕੀਤਾ ਹੋਇਆ ਇਹਦਾ। ਇਹਦੀ ਡਿਟੇਲ 'ਚ ਵੀਡੀਓ ਜਿਹੜੀ ਆਪਣੀ ਜਿਹੜਾ YouTube channel ਆ ਉਹਦੇ ਉੱਤੇ ਪਈ ਆ ਜੀ ਉੱਪਰ। ਤੇ ਸਟਾਲ ਦੇ ਵਿੱਚ ਹੋਰ ਵੀ ਆਪਾਂ ਰੂਟਾਵੀਟਰ ਲਾਇਆ ਹੈ ਜੀ ਨੌ ਫੁੱਟਾ। ਇਹਦੇ ਬਾਰੇ ਤੁਹਾਨੂੰ ਪਤਾ ਹੀ ਹੈ ਰੂਟਾਵੀਟਰ ਬਾਰੇ ਤਾਂ ਜੀ। ਜਿਹੜਾ ਆਪਣਾ ਨੌ ਫੁੱਟਾ ਰੂਟਾਵੀਟਰ ਹੈ ਸ਼ਕਤੀਮਾਨ ਦਾ ਜੀ, ਨੌ ਫੁੱਟ ਦੋ ਇੰਚ ਅੰਦਰੋਂ ਅੰਦਰੋਂ ਇਹਦੀ ਵਰਕਿੰਗ ਵਰਕਿੰਗ ਨੌ ਫੁੱਟ ਦੋ ਇੰਚ ਆ। ਤੇ ਬਾਕੀ ਆਹ ਮਲਚਰ ਆ ਜੀ ਅੱਠ ਫੁੱਟਾ ਸ਼ਕਤੀਮਾਨ ਕੰਪਨੀ ਦਾ। ਤੇ ਆਹ ਹੈਗਾ ਜੀ ਐਮ ਬੀ ਪਲੋ। ਕਿਸੇ ਵੀ ਵੀਰ ਨੇ ਸ਼ਕਤੀਮਾਨ ਦਾ ਐਮ ਬੀ ਪਲੋ ਲੈਣਾ ਹੋਇਆ ਆਪਣੇ ਨਾਲ ਸੰਪਰਕ ਕਰ ਲਿਓ ਜੀ। ਤੇ ਸਾਰਾ complete with transport with ਫਾਲਾ, ਸਾਰਾ ਕੁਝ ਕੰਪਲੀਟ ਤਿੰਨ ਲੱਖ ਵੀਹ ਹਜ਼ਾਰ ਦਾ ਐਮ ਪੀ ਪਲੋ ਆ ਜੀ ਆਪਣਾ ਤਿੰਨ ਵਾਲਾ, ਤੇ ਵਿਦ ਟਾਇਰ, ਟਾਇਰ ਨਾਲ ਹੋਣਗੇ ਜੀ, ਸਾਰਾ ਸਮਾਨ ਵਿੱਚ ਤਿੰਨ ਲੱਖ ਵੀਹ ਹਜ਼ਾਰ ਦਾ। ਬਾਕੀ ਮਾੜਾ ਮੋਟਾ ਹੋਰ ਜਾਇਜ਼ ਵੀ ਕਰ ਲਾਂਗੇ ਜਿਹੜਾ ਦੂਰੋਂ ਕਿਸੇ ਬਾਈ ਨੇ ਲੈਣਾ ਹੋਵੇ। ਤੇ ਕਿਸੇ ਨੇ ਵੀ ਚਾਹੀਦਾ ਹੋਇਆ ਐਮ ਬੀ ਪਲੋ ਤਾਂ ਆਪਣੇ ਨਾਲ ਸੰਪਰਕ ਬਾਈ ਜੀ ਜ਼ਰੂਰ ਕਰਿਓ। ਤੇ ਬਾਕੀ ਆ ਮਸ਼ੀਨ ਖੜੀ ਹੈ ਜੀ ਆਪਣੀ, ਇਹ ਪਿੱਛੇ ਟਾਇਰਾਂ ਵਾਲੀ ਆਈ ਆ। ਤੇ ਫਾਲੇ ਆਪਣੇ ਲੋਕਲ ਮਾਛੀਵਾੜਾ ਸਾਹਿਬ ਤੋਂ ਤਿਆਰ ਹੁੰਦੇ ਨੇ, ਬਹੁਤ ਵਧੀਆ ਕੁਆਲਿਟੀ ਨਾਲ ਫਾਲੇ ਆਪਣੇ ਜਿਹੜੇ ਮਾਛੀਵਾੜਾ ਸਾਹਿਬ ਤੋਂ ਤਿਆਰ ਹੋਏ ਹੋਏ ਨੇ। ਕਈ ਮਸ਼ੀਨਾਂ ਤੇ ਅਸੀਂ ਲਾਏ ਆ, ਬਹੁਤ ਸੈੱਟ ਚੱਲਦੇ ਨੇ। ਕਿਸੇ ਨੇ ਵੀ ਇਹ ਫਾਲੇ ਤਿਆਰ ਕਰਾਉਣੇ ਹੋਏ ਕਰ ਲਿਓ ਸੰਪਰਕ ਆਪਣੇ ਨਾਲ ਜੀ। ਤੇ ਮਸ਼ੀਨ ਲੈਣੀ ਹੋਈ ਤਾਂ ਵੀ ਕਰਿਓ। ਜੇ ਕੱਲੀ ਮਸ਼ੀਨ ਲੈਣੀ ਆ ਤਾਂ ਪੰਜ ਲੱਖ ਪਚਵੰਜਾ ਹਜ਼ਾਰ ਦੀ ਆ, ਜੇ ਫਾਲੇ ਲਵਾ ਕੇ ਮਸ਼ੀਨ ਲੈਣੀ ਆ ਤਾਂ ਪੰਜ ਲੱਖ ਨੱਬੇ ਹਜ਼ਾਰ ਦੀ ਆ। ਕਰ ਲਿਓ ਸੰਪਰਕ ਜੀ। ਬਾਕੀ ਹੋਰ ਸਾਰੇ ਆਪਣੇ ਆਪਣੇ ਕੰਮਾਂ 'ਚ ਹੈਗੇ ਨੇ ਵੀ ਉਧਰੋਂ ਫਰਟੀਲਾਈਜ਼ਰ ਬ੍ਰੌਡਕਾਸਟ ਰੱਖਿਆ ਆ। ਤੇ ਕੋਈ ਵੀ ਚੀਜ਼ ਚਾਹੀਦੀ ਤਾਂ ਕਰ ਲਿਓ ਸੰਪਰਕ ਬਾਈ ਜੀ। ਲਓ ਬਾਈ ਜੀ, ਮੇਲਾ ਹੋ ਗਿਆ ਸੀ ਸਮਾਪਤ ਤੇ ਪਹੁੰਚ ਗਏ ਆਪਾਂ ਆਪਣੀ ਡੀਲਰਸ਼ਿਪ ਤੇ ਦੁਬਾਰਾ। ਤੇ ਬੇਲਰ ਲੈ ਗਏ ਸੀ ਬਾਈ ਸੀ ਇੱਕ ਸੌ ਪਝੱਤਰ ਵਾਲਾ, ਉਹ ਆਪਾਂ ਲਾਤਾ ਸਾਈਡ ਤੇ। ਤੇ ਬਾਕੀ ਛੋਟੇ ਇੰਪਲੀਮੈਂਟ ਵਿੱਚ ਹੀ ਲੱਦੇ ਹੋਏ ਆ ਹਜੇ ਬੀ ਸੀ ਐਸ ਵਾਲੇ, ਉਹ ਹਜੇ ਲਾਉਣੇ ਆ। ਤੇ ਅੱਜ ਸੀਗਾ ਐਤਵਾਰ, ਡੀਲਰਸ਼ਿਪ ਆਪਣੀ ਅੱਜ ਬੰਦ ਸੀਗੀ, ਸਾਰਾ ਸਮਾਨ ਉਦਾਂ ਹੀ ਖੜਾ ਬਾਹਰ। ਤੇ ਬਾਕੀ ਹੁਣ ਲਾਉਂਦੇ ਆ ਜੀ ਆਪਾਂ ਬੀ ਸੀ ਐਸ ਦੇ ਤੇ ਜੱਥੀ ਚਾਬੀ ਲੈ ਕੇ ਆਉਂਦੇ ਆ ਵੀਰੇ ਦੁਕਾਨ ਦੀ, ਤੇ ਅੰਦਰ ਲਾ ਕੇ ਆਪਾਂ ਫਿਰ ਫੇਰ ਆਪਣੀ ਛੁੱਟੀ ਆ। ਤੇ ਹੁਣ ਆਪਾਂ ਬਾਈ ਜੀ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।